ਦੋਸਤੋ, ਇਸ ਬਜ਼ੁਰਗ ਅੰਕਲ ਜੀ ਨੇ ਬੜਾ ਹੀ ਸੋਹਣਾ ਗੀਤ ਗਾਇਆ। ਆਵਾਜ਼ ਇੰਨੀ ਜ਼ਿਆਦਾ ਮਿੱਠੀ ਹੈ ਵੀ ਸੁਣ ਕੇ ਕੰਨਾਂ 'ਚ ਇਦਾਂ ਲੱਗਦਾ ਜਿਵੇਂ ਮਿਸ਼ਰੀ ਘੁਲ ਗਈ ਹੋਵੇ, ਕੰਨਾਂ 'ਚ ਰਸ ਘੁਲਦੀ ਆਵਾਜ਼ ਹੈ। ਤਾਂ ਸਮਾਜਿਕ ਰਿਸ਼ਤਿਆਂ ਨਾਲ ਜੁੜਿਆ ਹੋਇਆ ਗੀਤ ਹੈ। ਤੁਸੀਂ ਸੁਣਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਆਪਾਂ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ ਵੱਧ ਤੋਂ ਵੱਧ। ਹੋਰ ਆਪਾਂ ਚੀਜ਼ਾਂ ਬੜੀਆਂ ਸ਼ੇਅਰ ਕਰਦੇ ਹਾਂ, ਇਦਾਂ ਦੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ ਜਿਨ੍ਹਾਂ ਤੋਂ ਕਿਸੇ ਨੂੰ ਕੁਝ ਸਿੱਖਣ ਨੂੰ ਮਿਲੇ, ਕਿਸੇ ਦਾ ਫਾਇਦਾ ਹੋਵੇ। ਤੁਹਾਡਾ ਕੀਤਾ ਇੱਕ ਸ਼ੇਅਰ ਕਲਾਕਾਰਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਤੁਸੀਂ ਪੂਰੀ ਵੀਡੀਓ।
ਸੱਸ ਵੀ ਨੀ ਬੋਲਦੀ, ਨਨਾਣ ਵੀ ਨੀ ਬੋਲਦੀ। ਸੱਸ ਵੀ ਨੀ ਬੋਲਦੀ, ਨਨਾਣ ਵੀ ਨੀ ਬੋਲਦੀ, ਵੰਗਾਂ ਮੈਂ ਤੇ ਲਈਆਂ ਨੇ ਚੜ੍ਹਾ। ਓ ਭਾਬੋ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ।
ਭਾਬੋ
ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ। ਓ ਬਾਹਰੋਂ ਜੋ ਆਇਆ ਹੱਸਦਾ ਤੇ ਖੇਡਦਾ, ਬਾਹਰੋਂ ਜੋ ਆਇਆ ਹੱਸਦਾ ਤੇ ਖੇਡਦਾ, ਭਾਬੀਆਂ ਨੇ ਦਿੱਤਾ ਏ ਸਿਖਾ। ਓ ਮੱਲਾ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ।
ਭਾਬੀ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ।
ਅੰਦਰ ਜੋ ਵੜਿਆ ਰੰਗੀਲ ਡੰਡਾ ਫੜਿਆ। ਅੰਦਰ ਜੋ ਵੜਿਆ ਰੰਗੀਲ ਡੰਡਾ ਫੜਿਆ, ਚੂੜੀਆਂ ਦਾ ਕੀਤਾ ਏ ਸਫਾ। ਓ ਭਾਬੋ ਮੈਨੂੰ ਤੇਰੀ ਸਹੁੰ, ਚੂੜੀਆਂ ਦਾ ਕੀਤਾ ਏ ਸਫਾ।
ਯਾ ਅੱਲਾ, ਯਾ ਮੁਹੰਮਦ, ਯਾ।
ਨਹੀਂ, ਨਹੀਂ। ਤਿੱਖੜ ਦੁਪਹਿਰੇ, ਤਿੱਖੜ ਦੁਪਹਿਰੇ ਵੰਗਾਂ ਵਾਲਾ ਆ ਨੀ ਗਿਆ। ਹੋ ਭਾਬੋ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ।
ਵਾਹ ਵਾਹ।